ਦੇਖੋ, ਅੱਜ ਮੈਂ ਇਹਦੇ ਤੇ ਡਿਪਟੀ ਕਮਿਸ਼ਨਰ ਮੈਡਮ ਨੂੰ ਚਿੱਠੀ ਲਿਖੀ ਆ। ਕਾਰਨ ਕੀ ਆ ਵੀ ਗਮਾਡਾ ਵਾਲੇ ਜਿਹੜੇ ਆ, ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਸਭ ਤੋਂ ਪਹਿਲਾਂ ਇਸ ਮੁੱਦੇ ਤੇ ਆਵਾਜ਼ ਉਠਾਈ। ਪਿੱਛੇ ਤੁਸੀਂ ਦੇਖਿਆ ਵੱਖ-ਵੱਖ ਥਾਵਾਂ ਤੇ ਡੰਪਿੰਗ ਜਿਹੜੇ, ਕਿਉਂ ਜਗ੍ਹਾ ਨਾ ਹੋਣ ਕਰਕੇ, ਪ੍ਰੋਪਰ ਹਾਲੇ ਉਹਦਾ ਪ੍ਰੋਸੈਸਿੰਗ ਸਿਸਟਮ ਜਿਹੜਾ ਚਾਲੂ ਨਾ ਹੋਣ ਕਰਕੇ ਵੱਖ-ਵੱਖ ਥਾਵਾਂ ਤੇ ਨਾਲ ਢੇਰ ਲਾ ਦਿੱਤੇ, ਸਾਰੀ ਮਲਾਈ ਖਾ ਲਈ। ਕਿਉਂਕਿ ਜਿਹੜੇ ਜੇ ਕੋਈ ਪਲਾਂਟ ਲੱਗਣੇ, ਟੈਕਨੋਲੋਜੀ ਬਹੁਤ ਆ ਗਈ ਹੈ। ਉਸ ਟੈਕਨੋਲੋਜੀ ਨੂੰ ਬਣਾ- ਲ- ਬਣਾਉਣ ਵਾਸਤੇ ਭਾਵੇਂ ਸਰਕਾਰ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਉਹਦਾ ਬਨੂੜ ਦੇ ਲਾਗੇ ਜਿਹੜਾ ਵਾ ਉਹ ਪਲਾਂਟ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ ਡੇਰਾ ਬੱਸੀ ਲਾਗੇ, ਪਰ ਇੰਪਲੀਮੈਂਟ ਨਹੀਂ ਹੋ ਰਿਹਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਦੇਖੋ, ਅੱਜ ਮੈਂ ਇਹਦੇ ਤੇ ਡਿਪਟੀ ਕਮਿਸ਼ਨਰ ਮੈਡਮ ਨੂੰ ਚਿੱਠੀ ਲਿਖੀ ਆ। ਕਾਰਨ ਕੀ ਆ ਵੀ ਗਮਾਡਾ ਵਾਲੇ ਜਿਹੜੇ ਆ, ਕੋਈ ਸੁਣਵਾਈ ਨਹੀਂ ਹੋ ਰਹੀ। ਮੈਂ ਸਭ ਤੋਂ ਪਹਿਲਾਂ ਇਸ ਮੁੱਦੇ ਤੇ ਆਵਾਜ਼ ਉਠਾਈ ਸੀ। ਅੱਜ ਤੋਂ ਜਦੋਂ ਡੰਪਿੰਗ ਗਰਾਊਂਡ ਬੰਦ ਹੋਇਆ ਸੀ, ਮੈਂ ਉਦੋਂ ਸਭ ਤੋਂ ਪਹਿਲਾਂ ਅਫਸਰਸ਼ਾਹੀ ਦੇ ਉਦੋਂ ਪੁਤਲੇ ਵੀ ਸਾੜੇ ਸਨ, ਉਦੋਂ ਮਤਲਬ ਸਾਰਾ ਵਿਰੋਧ ਕੀਤਾ ਸੀ, ਕਿਉਂਕਿ ਜਿੰਨਾ ਚਿਰ ਦਾ ਬਦਲਵਾਂ ਪ੍ਰਬੰਧ ਨਹੀਂ ਕੀਤਾ ਜਾਂਦਾ, ਯਕਦਮ ਉਹ ਬੰਦ ਕਰਤੇ, ਕਿਉਂਕਿ ਹਾਈ ਕੋਰਟ ਦੀਆਂ ਡਾਇਰੈਕਸ਼ਨ ਸਨ, ਗ੍ਰੀਨ ਟ੍ਰਿਬਿਊਨਲ ਦੀਆਂ ਡਾਇਰੈਕਸ਼ਨਾਂ ਸਨ, ਔਰ ਉਹਦੇ ਨਾਲ ਅੱਜ ਸਮੱਸਿਆ ਜਿਹੜੀ ਹੈ ਬਹੁਤ ਗੰਭੀਰ ਹੋ ਗਈ ਆ। ਅੱਜ ਪਿੱਛੇ ਤੁਸੀਂ ਦੇਖਿਆ ਵੱਖ-ਵੱਖ ਥਾਵਾਂ ਤੇ ਡੰਪਿੰਗ ਜਿਹੜੇ, ਕਿਉਂ ਜਗ੍ਹਾ ਨਾ ਹੋਣ ਕਰਕੇ, ਪ੍ਰੋਪਰ ਹਾਲੇ ਉਹਦਾ ਪ੍ਰੋਸੈਸਿੰਗ ਸਿਸਟਮ ਜਿਹੜਾ ਚਾਲੂ ਨਾ ਹੋਣ ਕਰਕੇ ਵੱਖ-ਵੱਖ ਥਾਵਾਂ ਤੇ ਨਾਲ ਢੇਰ ਲਾ ਦਿੱਤੇ। ਉਹਦੇ ਨਾਲ ਪਿੱਛੇ ਅੱਗਾਂ ਵੀ ਲੱਗੀਆਂ ਨੇ, ਕਿਉਂ ਪੱਤੇ ਵੱਡੇ ਬਹੁਤ, ਗ੍ਰੀਨਰੀ ਬਹੁਤ ਵੱਡੇ ਪੱਧਰ ਤੇ ਸੀ, ਪੱਤੇ ਇਕੱਠੇ ਕਰਕੇ ਨਾਲ ਢੇਰਾਂ ਤੇ ਢੇਰ ਲਾ ਤੇ ਵੱਖ-ਵੱਖ ਥਾਵਾਂ ਤੇ, ਉਹਦੇ ਨਾਲ ਅੱਗਾਂ ਲੱਗੀਆਂ। ਔਰ ਰਾਤੀ ਥੋੜ੍ਹੀ ਜਿਹੀ ਬਰਸਾਤ ਹੋਈ ਆ, ਔਰ ਅੱਜ ਵੀ ਛੇ ਸੱਤ ਥਾਂ ਜਿੱਥੇ ਡੰਪਿੰਗ ਆਰਐਮਸੀ ਪੁਆਇੰਟ ਤਾਂ ਹੈ ਹੀ ਹੈ ਨੇ, ਸਾਰੇ ਭਰੇ ਪਏ ਨੇ। ਉਸ ਤੋਂ ਇਲਾਵਾ ਵੀ ਜਿਹੜੇ ਨੇ ਹੋਰ ਕਈ ਥਾਵਾਂ ਤੇ ਨਾ ਡੰਪ ਕੀਤਾ ਵਾ, ਜਿਹੜਾ ਆ ਬਾਹਰ ਆਰਐਮਸੀ ਪੁਆਇੰਟ ਤੋਂ ਬਗੈਰ ਆ, ਭਾਵੇਂ ਵਾਈਪੀਐਸ ਚੌਂਕ ਲਾਗੇ ਆ, ਭਾਵੇਂ ਆਪਣਾ ਅੱਸੀ ਸੈਕਟਰ ਲਾਗੇ ਆ, ਭਾਵੇਂ ਉਹਦਾ ਪਰਲੇ ਬੰਨੇ ਜਿਹੜੇ ਆ ਇੰਡਸਟਰੀ ਏਰੀਏ ਵਾਲੇ ਬੰਨੇ ਆ, ਉੱਥੇ ਢੇਰ ਲੱਗੇ ਨੇ। ਔਰ ਉਹਦੇ ਨਾਲ ਬਰਸਾਤ ਜਦੋਂ ਆ ਗਈ, ਉਹਦੇ 'ਚ ਬਦਬੂ ਬਹੁਤ ਵੱਡੇ ਪੱਧਰ 'ਤੇ ਫੈਲ ਜਾਣੀ ਆ, ਔਰ ਉਹਦੇ ਨਾਲ ਬਿਮਾਰੀਆਂ ਵੀ ਫੈਲਣ ਦਾ ਡਰ ਆ। ਉਹਦੇ ਸ਼ਹਿਰ ਮੋਹਾਲੀ ਕੋਈ ਆਮ ਸ਼ਹਿਰ ਨਹੀਂ ਹੈਗਾ। ਔਰ ਇਹਦੇ ਵਿੱਚ ਅੱਜ ਮੈਂ ਡਿਪਟੀ ਕਮਿਸ਼ਨਰ ਬੇਨਤੀ ਕੀਤੀ ਵੀ ਤੁਸੀਂ ਗਮਾਡਾ ਨਾਲ ਤਾਲਮੇਲ ਕਰੋ, ਗਮਾਡਾ ਨਾਲ ਕੋਆਰਡੀਨੇਸ਼ਨ ਕਰੋ, ਕਿਉਂਕਿ ਡਿਪਟੀ ਕਮਿਸ਼ਨਰ ਹੋਣ ਦੇ ਨਾਤੇ ਉਹਨਾਂ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਸ਼ਹਿਰ 'ਚ ਸਾਰੀ ਹਰ ਚੀਜ਼ ਨੂੰ ਉਹ ਕੰਟਰੋਲ ਕਰਨਾ। ਔਰ ਗਮਾਡਾ ਔਰ ਨਗਰ ਨਿਗਮ ਦੇ ਵਿੱਚ ਤਾਲਮੇਲ ਕਰਕੇ ਕੋਈ ਟੈਂਪਰੇਰੀ ਜਗ੍ਹਾ ਜਿਹੜੀ ਆ, ਕਿਉਂਕਿ ਜਿਹੜਾ ਪ੍ਰੋਸੈਸਿੰਗ ਆ ਉਹ ਉਹਦੇ ਲਈ ਜਿਹੜਾ, ਕਿਉਂਕਿ ਐਡਵਾਂਸ ਕੰਮ ਕਰਨੇ ਸਨ, ਮੈਂ ਤਾਂ ਹੀ ਉਹਦਾ ਵਿਰੋਧ ਕੀਤਾ ਸੀ, ਪੁਤਲੇ ਸਾੜੇ ਸਨ ਵੀ ਬੰਦੋਬਸਤ ਕੀਤਾ ਨਹੀਂ। ਗਮਾਡਾ ਨੇ ਸਾਰੀ ਮਲਾਈ ਖਾ ਲਈ, ਕਿਉਂਕਿ ਜਿਹੜੇ ਜੇ ਕੋਈ ਪਲਾਂਟ ਲੱਗਣੇ, ਟੈਕਨੋਲੋਜੀ ਬਹੁਤ ਆ ਗਈ ਹੈ। ਉਸ ਟੈਕਨੋਲੋਜੀ ਨੂੰ ਬਣਾ- ਬਣਾਉਣ ਵਾਸਤੇ ਭਾਵੇਂ ਸਰਕਾਰ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਉਹਦਾ ਬਨੂੜ ਦੇ ਲਾਗੇ ਜਿਹੜਾ ਵਾ ਉਹ ਪਲਾਂਟ ਲਾਉਣ ਦੀ ਗੱਲ ਕੀਤੀ ਜਾ ਰਹੀ ਹੈ ਡੇਰਾ ਬੱਸੀ ਲਾਗੇ, ਪਰ ਇੰਪਲੀਮੈਂਟ ਨਹੀਂ ਹੋ ਰਿਹਾ। ਉਸ ਤੋਂ ਇਲਾਵਾ ਜੇ ਕੋਈ ਛੋਟਾ ਪਲਾਂਟ ਲੱਗਣਾ, ਉਹਦੇ ਲਈ ਪ੍ਰੋਪਰ ਜਗ੍ਹਾ, ਪ੍ਰੋਪਰ ਪੈਸੇ ਚਾਹੀਦੇ ਆ, ਜਿਹੜੇ ਗਮਾਡਾ ਕੋਲ ਨੇ, ਕਾਰਪੋਰੇਸ਼ਨ ਕੋਲ ਓਨੇ ਫੰਡ ਨਹੀਂ ਹੈਗੇ। ਇਸ ਲਈ ਅੱਜ ਮੈਂ ਡਿਪਟੀ ਕਮਿਸ਼ਨਰ ਜੀ ਨੂੰ ਬੇਨਤੀ ਕੀਤੀ ਹੈ, ਮੈਮ, ਤੁਸੀਂ ਇਸ ਗੱਲ ਦਾ ਤੁਰੰਤ ਦਖਲ ਦਿਵੋ ਔਰ ਗਮਾਡਾ ਔਰ ਨਗਰ ਨਿਗਮ ਦੇ ਵਿੱਚ ਤਾਲਮੇਲ ਕਰਕੇ, ਕਿਉਂਕਿ ਇਸ ਤੋਂ ਇਲਾਵਾ ਮੋਹਾਲੀ ਤੋਂ ਇਲਾਵਾ ਜਿਹੜਾ ਬਲੌਂਗੀ ਆ, ਬਿਆਸੀ ਸੈਕਟਰ ਆ, ਟੀ ਡੀ ਆਈ ਆ, ਨਵੇਂ ਸੈਕਟਰ ਜਿਹੜੇ ਡਿਵੈਲਪ ਹੋਏ ਆ, ਉਹਦਾ ਕੂੜਾ ਕਿੱਥੇ ਜਾਂਦਾ? ਉਹ ਵੀ ਸਾਰਾ ਮੋਹਾਲੀ ਜਾ ਰਿਹਾ। ਉਹਦੇ ਕਰਕੇ ਬਹੁਤ ਵੱਡਾ ਪ੍ਰੈਸ਼ਰ ਆ ਇਸ ਵੇਲੇ। ਔਰ ਬਰਸਾਤਾਂ ਤੋਂ ਵਿੱਚ ਨਾ ਜੇ ਇਸ ਪੂਰੀ ਸਫਾਈ ਹੋਈ ਪ੍ਰੋਪਰ ਤਰੀਕੇ ਨਾਲ, ਨਾ ਇਹਦਾ ਬੰਦੋਬਸਤ ਹੋਇਆ, ਉਹਦੇ ਨਾਲ ਗਲੀਆਂ 'ਚ, ਸੜਕਾਂ 'ਤੇ ਪਾਣੀ ਵੀ ਭਰੇਗਾ ਔਰ ਬਿਮਾਰੀ ਫੈਲਣ ਦਾ ਵੀ ਡਰ ਰਹੇਗਾ। ਮੈਂ ਅੱਜ ਇਸ ਕਰਕੇ ਐਡਵਾਂਸ ਤੌਰ 'ਤੇ ਡੀ ਸੀ ਨੂੰ ਚਿੱਠੀ ਲਿਖ ਕੇ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਵੀ ਇਹਦੇ 'ਚ ਜਿਹੜਾ ਵਾ, ਕਿਉਂਕਿ ਨਹੀਂ ਤਾਂ ਲੋਕ ਜਿਹੜੇ ਆ ਬਿਮਾਰ ਹੋਣਗੇ, ਮਹਾਂਮਾਰੀ ਫੈਲੇਗੀ, ਉਹਦੇ ਉਹਦੇ ਨਾਲ ਹੋਰ ਕੋਈ ਖਤਰਾ ਕਈ ਚੀਜ਼ਾਂ ਦੇ ਪੈਦਾ ਹੋਵੇਗਾ। ਇਸ ਨੂੰ ਤੁਰੰਤ ਦਖਲ ਦੇਣ ਔਰ ਇਹਦੇ 'ਚ ਗਮਾਡਾ ਨੂੰ ਸੋਮਵਾਰ ਨਾਲ ਅਧਿਕਾਰੀ ਨੂੰ ਸੱਦ ਕੇ ਉਹਦਾ ਆਲਟਰਨੇਟਿਵ ਹੱਲ ਜਿਹੜਾ ਟੈਂਪਰੇਰੀ ਤੌਰ 'ਤੇ ਜ਼ਰੂਰ ਲੱਭਣ। ਨਹੀਂ, ਉਹਦਾ ਕਾਰਨ ਇਹ ਹੋਈ ਹੈ ਵੀ ਅੱਗੇ ਜਾ ਕੇ ਸੁੱਟਣਾ ਕਿੱਥੇ? ਉਹ ਪ੍ਰੋਸੈਸ ਜਿਹੜਾ ਹਾਲੇ ਯੂਨਿਟ ਲੱਗ ਰਹੇ ਨੇ, ਉਹ ਯੂਨਿਟ ਪ੍ਰੋਪਰ ਤਰੀਕੇ ਨਾਲ ਵਰਕਿੰਗ 'ਚ ਨਹੀਂ ਆਏ, ਉਹਦੇ 'ਚ ਵੀ ਕਮੀਆਂ ਨੇ। ਅਧਿਕਾਰੀਆਂ ਨੂੰ ਜ਼ਿੰਮੇਵਾਰੀ, ਮੈਂ ਬੇਨਤੀ ਉਹਨਾਂ ਨੂੰ ਵੀ ਉਹਦੇ ਕਮੀਆਂ, ਜਿਹੜੀ ਕੰਪਨੀ ਨੂੰ ਦਿੱਤਾ ਕੰਟਰੈਕਟ ਉਹਦੀ ਜ਼ਿੰਮੇਵਾਰੀ ਆ, ਉਹ ਲੈ ਕੇ ਜਾਵੇ ਉੱਥੋਂ। ਨਹੀਂ ਖੜ ਰਿਹਾ, ਕਿਉਂ ਨਹੀਂ ਖੜ ਰਿਹਾ, ਉਹਦੇ 'ਤੇ ਕੀ ਕਾਰਵਾਈ ਕ- ਕੀਤੀ ਜਾ ਰਹੀ ਆ, ਇਹ ਸਾਰੀਆਂ ਚੀਜ਼ਾਂ ਨੂੰ ਮੋਨੀਟਰ ਕਰਨ ਦੀ ਲੋੜ ਆ। ਔਰ ਡਿਪਟੀ ਕਮਿਸ਼ਨਰ ਦੇ ਵਿੱਚ ਮੋਨੀਟਰਿੰਗ ਕਰਨ ਆਪਣੀ ਕੋਈ ਬਾਹਰਲੇ ਹੋਰ ਜਿਹੜੇ ਜਿਹਨੂੰ ਜ਼ਿੰਮੇਵਾਰੀ ਨਾਲ ਦੇ ਕੇ, ਤਾਂ ਕਿ ਸ਼ਹਿਰ ਦੀ ਇਸ ਵੇਲੇ ਜੋ ਹਾਲਾਤ ਨੇ ਉਹ ਬਹੁਤ ਤਰਸਯੋਗ ਨੇ। ਅੱਜ ਸ਼ਹਿਰ ਦੇ ਜੋ ਪੋਜੀਸ਼ਨ ਆ, ਲੋਕ ਟੈਲੀਫੋਨ ਕਰ ਕਰਕੇ ਕੌਂਸਲਰ ਸਾਹਿਬਾਨ ਸਾਡੇ ਜਿਹੜੇ ਐਮ ਸੀ ਸਾਹਿਬਾਨ ਆ, ਉਹ ਬਹੁਤ ਪ- ਪਰੇਸ਼ਾਨ ਨੇ। ਉਹਨਾਂ ਦੇ ਲੋਕਾਂ ਦਾ ਬਹੁਤ ਵੱਡਾ ਪ੍ਰੈਸ਼ਰ ਆ ਔਰ ਉਸ ਪ੍ਰੈਸ਼ਰ ਤੋਂ ਬਚਣ ਵਾਸਤੇ ਇਹਦਾ ਹੱਲ ਤੇ ਸਫਾਈ ਦੇ ਲਈ ਜਗ੍ਹਾ ਨਾਲ ਹੀ ਹੋਣਾ ਔਰ ਉੱਥੇ ਕਿਤੇ ਜਿੱਥੇ ਹੋਵੇ, ਕਿਉਂਕਿ ਉਹ ਪਲਾਂਟ ਬੰਦ ਹੋ, ਡੰਪਿੰਗ ਗਰਾਊਂਡ ਬੰਦ ਹੋਣ ਕਰਕੇ ਸਾਰਾ ਮਸਲਾ ਜਿਹੜਾ ਆਇਆ, ਜਿਹਦੇ 'ਤੇ ਮੈਂ ਪਹਿਲਾਂ ਲੰਬਾ ਸਮਾਂ ਪਹਿਲਾਂ ਚੇਤਾਵਨੀ ਦਿੱਤੀ ਸੀ ਜਦੋਂ ਬੰਦ ਹੋਇਆ ਸੀ, ਉਹ ਨਹੀਂ ਉਦੋਂ ਗੌਰ ਕੀਤਾ। ਅੱਜ ਹਾਲਾਤ ਜਿਹੜੇ ਆ ਅੱਜ ਇੱਥੋਂ ਤੱਕ ਆ ਗਏ ਨੇ। ਹੁਣ ਵੀ ਜੇ ਨਾ ਮੈਂ ਸਮਝਦਾ ਜੇ ਸੰਭਲੇ ਹਾਲੇ ਵੀ ਹਾਲੇ ਵੀ ਤੇ ਹੋਰ ਮੁਸ਼ਕਲ ਜਿਹੜੀ ਆਉਣ ਵਾਲੇ ਸਮੇਂ 'ਚ ਬਰਸਾਤਾਂ 'ਚ ਹੋਰ ਮੁਸ਼ਕਲ ਆਏ, ਜਿਹਦੇ ਨਾਲ ਸਾਰਾ ਸ਼ਹਿਰ ਤੰਗ ਹੋਵੇਗਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।